ਹਲਕਾ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣਮਾਜਰਾ ਨੇ ਅੱਜ ਵਿਧਾਨ ਸਭਾ ਹਲਕਾ ਅਮਰਗੜ੍ਹ ਦੇ ਐਸਸੀ ਭਾਈਚਾਰੇ ਦੇ ਕਰੀਬ 10 ਲਾਭਪਾਤਰੀਆਂ ਨੂੰ 11,18,360 ਰੁਪਏ ਦੀ ਕਰਜ਼ਾ ਮੁਆਫੀ ਦੇ ਸਰਟੀਫਿਕੇਟ ਪ੍ਰਦਾਨ ਕੀਤੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਰਦਾਰ ਗੱਜਣਮਾਜਰਾ ਨੇ ਕਿਹਾ, ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਹੇਠ ਐਸਸੀ ਭਾਈਚਾਰੇ ਨਾਲ ਸੰਬੰਧਿਤ ਪਰਿਵਾਰਾਂ ਵੱਲੋਂ ਲਏ ਗਏ ਕਰਜ਼ਿਆਂ ਨੂੰ ਮੁਆਫ ਕਰਕੇ ਗਰੀਬ ਪਰਿਵਾਰਾਂ ਦੀ ਬਾਂਹ ਫੜਨ ਦਾ ਬਹੁਤ ਵੱਡਾ ਉਪਰਾਲਾ ਕੀਤਾ ਹੈ, ਜਿਸ ਨਾਲ ਇਹ ਲਾਭਪਾਤਰੀ ਪਰਿਵਾਰ ਹੁਣ ਆਪਣੇ ਭਵਿੱਖ ਨੂੰ ਨਵੀਂ ਦਿਸ਼ਾ ਦੇ ਸਕਣਗੇ ਅਤੇ ਆਰਥਿਕ ਤੌਰ ਤੇ ਖੁਦ ਮੁਖਤਿਆਰ ਬਣ ਸਕਣਗੇ। ਵਿਧਾਇਕ ਗੱਜਣਮਾਜਰਾ ਨੇ ਦੱਸਿਆ ਕਿ ਮਲੇਰਕੋਟਲਾ ਜ਼ਿਲ੍ਹੇ ਦੇ ਅੰਦਰ 13 ਲਾਭਪਾਤਰੀਆਂ ਨੂੰ 13,84,721 ਰੁਪਏ ਦੀ ਕਰਜ਼ਾ ਮੁਆਫੀ ਦਾ ਲਾਭ ਮਿਲਿਆ ਹੈ। ਇਸ ਲਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵਧਾਈ ਦੀ ਪਾਤਰ ਹੈ, ਜਿਸ ਨੇ ਇਸ ਭਾਈਚਾਰੇ ਦੇ ਲੋਕਾਂ ਨਾਲ ਕੀਤਾ ਵਾਅਦਾ ਜਿਹੜਾ ਹੈ ਉਹ ਪੂਰਾ ਕਰਿਆ। ਉਹਨਾਂ ਹੋਰ ਦੱਸਿਆ, ਫੈਸਲਾਕੁਨ ਕਾਰਵਾਈ ਨਾਲ ਪੰਜਾਬ ਦੇ 4227 ਕਰੀਬ ਅਨੁਸੂਚਿਤ ਪਰਿਵਾਰਾਂ ਦਾ 31 ਮਾਰਚ 2020 ਤੱਕ ਦਾ ਕਰਜ਼ਾ ਜਿਹੜਾ ਹੈ ਉਹ ਮੁਆਫ ਕਰਕੇ ਇਤਿਹਾਸਕ ਫੈਸਲਾ ਲਿਆ ਗਿਆ ਹੈ। ਉੱਥੇ ਹੀ ਵਿੱਤੀ ਬੋਝ ਨਾਲ ਜੂਝ ਰਹੇ ਇਹਨਾਂ ਪਰਿਵਾਰਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਸਾਡੇ ਜਿਹੜਾ ਅਮਰਗੜ੍ਹ ਹਲਕਾ, ਇਹਦੇ 'ਚ ਜਿਹੜੀ ਕੁੱਲ ਮਾਫੀ ਆਈ ਆ, ਉਹ ਵਿੱਚੇ ਮਲੇਰਕੋਟਲਾ ਜ਼ਿਲ੍ਹਾ 13 ਲੱਖ ਤੋਂ ਉੱਪਰ ਆਈ ਆ, 10 ਲੱਖ ਕੁਛ ਹਜ਼ਾਰ,
11 ਲੱਖ।
11,18,360 ਰੁਪਏ ਸਾਡੀ ਅਸੀਂ ਹੁਣ ਉਹਨਾਂ ਨੂੰ ਡਿਸਟ੍ਰੀਬਿਊਟ ਕੀਤੇ ਆ। ਤੇ ਇਹ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਬਹੁਤ ਹੀ ਵੱਡਾ ਉਪਰਾਲਾ, ਕਿਉਂਕਿ ਜਦੋਂ ਕੋਈ ਗਰੀਬ ਬੰਦਾ ਲੋਨ ਲੈ ਲੈਂਦਾ, ਬਹੁਤ ਘਰਾਂ ਦੇ ਵਿੱਚ ਤਾਂ ਇੱਦਾਂ ਹੋਇਆ ਜਿਹਨੇ ਲੋਨ ਲਿਆ ਉਹਨਾਂ ਦੇ ਇਸ ਦੁਨੀਆ ਦੇ ਵਿੱਚ ਰਹੇ ਹੀ ਨਹੀਂ। ਬਹੁਤ ਇੱਦਾਂ ਦੇ ਹੋਏ ਨੇ ਵੀ ਜਿਨ੍ਹਾਂ ਦੇ ਕੋਲੇ ਸਾਧਨ ਹੀ ਨਹੀਂ, ਤੇ ਉਹਨਾਂ ਲਈ ਕਰਜ਼ਾ ਇੱਕ ਬਹੁਤ ਵੱਡੀ ਸਮੱਸਿਆ ਬਣੀ ਹੋਈ ਸੀ। ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਦੋਂ ਇਹ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ ਇਹ ਮਾਫੀ ਦਿੱਤੀ, ਤਾਂ ਮੈਂ ਦੇਖਿਆ ਵੀ ਅੱਜ ਬਹੁਤ ਸਾਰੇ ਸਾਡੇ ਜਿੰਨੇ ਵੀ ਮਜ਼ਦੂਰ ਭਰਾ ਨੇ, ਉਹਨਾਂ ਦੇ ਮੂੰਹਾਂ ਤੇ ਖੁਸ਼ੀ ਆ ਗਈ। ਕਿਉਂ ਇੱਕ ਵੱਡੀ ਰਾਸ਼ੀ ਦੇ ਤੌਰ ਤੇ ਉਹਨਾਂ ਨੂੰ ਇਹ ਅਸੀਂ ਸਹਾਇਤਾ ਕੀਤੀ।
ਹਲਕੇ ਦੇ ਵਿੱਚ ਟੋਟਲ 10 ਬੰਦੇ ਹੈਗੇ ਜਿਹੜੇ ਜਿਨ੍ਹਾਂ ਦਾ ਕਰਜ਼ਾ ਮਾਫ ਹੋਇਆ। ਇਹ ਰਕਮ ਹੈਗੀ ਸੀ ਉਹ 11,18,000 ਰੁਪਏ ਸੀ ਤੇ ਮਲੇਰਕੋਟਲੇ ਜ਼ਿਲ੍ਹੇ ਦੀ ਟੋਟਲ 13,84,000 ਰੁਪਏ ਮਾਫ ਹੋਏ। ਟੋਟਲ 13 ਮਤਲਬ ਪਰਿਵਾਰਾਂ ਨੂੰ ਇਹ ਰਾਹਤ ਮਿਲੀ ਅੱਜ ਮਾਫੀ ਤੋਂ ਬਾਅਦ, ਜਿਹੜੇ ਪਰਿਵਾਰ ਮਤਲਬ ਕਰਜ਼ੇ ਦੀ ਦਲਦਲ ਦੇ ਵਿੱਚ ਮਤਲਬ ਦੱਬੇ ਹੋਏ ਸੀ, ਜਿਨ੍ਹਾਂ ਦੇ ਵਿੱਚ ਇਹਨਾਂ ਨੂੰ ਪ੍ਰੋਬਲਮ ਆਉਂਦੀ, ਜਦੋਂ ਅਸੀਂ ਵੀ ਘਰੇ ਜਾਂਦੇ ਸੀ, ਇਹਨਾਂ ਨੂੰ ਦਿੱਕਤ ਆਉਂਦੀ ਸੀ ਬਹੁਤ ਜ਼ਿਆਦਾ, ਤੇ ਇਹਨਾਂ ਨੂੰ ਜਿਹੜੀ ਅੱਜ ਰਾਹਤ ਮਿਲੀ ਹੈ ਜੀ ਅੱਜ ਭਗਵੰਤ ਇਹ ਸਰ 31 ਮਾਰਚ 2020 ਤੱਕ ਜਿਹੜੇ ਕੇਸ ਡਿਸਬਰਸ ਹੋਏ ਸੀ ਜੀ, ਮਤਲਬ ਅਪ ਟੂ ਡੇਟ ਜਦੋਂ ਦੀ ਕਾਰਪੋਰੇਸ਼ਨ ਬਣੀ ਆ, ਉਹ ਕੇਸ ਸਾਰਿਆਂ ਦੀ ਮਾਫੀ ਹੋਈ ਹੈਗੀ ਹੈ।
ਕਦੋਂ ਤੱਕ
ਡੈਡੀ ਨੂੰ ਅਧਰੰਗ ਹੋ ਗਿਆ ਸੀ ਜੀ, 98 ਦਾ ਸੀ ਲੈਤਾ ਸੀ ਜੀ ਇਹ। ਮੇਰੇ ਤੋਂ ਭਰਿਆ ਨਹੀਂ ਗਿਆ ਜੀ, ਮੇਰੀ ਮਾਂ ਦੀ ਡੈਡੀ ਦੀ ਦੋਹਾਂ ਦੀ ਡੈਥ ਹੋ ਗਈ ਸੀ। ਮੈਂ ਬਹੁਤ ਧੰਨਵਾਦ ਕਰਦਾ ਜੀ ਸਰਕਾਰ ਦਾ, ਜਿਹਨੇ ਸਾਡਾ ਕਰਜ਼ਾ ਮਾਫ ਕਰਿਆ ਜੀ।
ਇਹੋ ਜਿਹੀ ਸਰਕਾਰ ਹਰ ਇੱਕ ਰਹੇ। ਉਹ ਆਉਣ ਵਾਲੀ ਸਰਕਾਰ ਬਹੁਤ ਵਧੀਆ ਸੀ। ਆਮ ਪਹਿਲਾਂ ਸਰਕਾਰਾਂ ਵੀ ਰਹੀਆਂ ਨੇ, ਪਰ ਸਾਡੇ ਮਾਫ ਨਹੀਂ ਹੋਏ, ਹੋਰਾਂ ਦੇ ਬਹੁਤ ਹੋ ਗਏ ਨੇ। ਪਰ ਆਏ ਦਾ ਧੰਨਵਾਦ ਆ ਬਹੁਤ, ਜਿਹੜਾ ਸਾਡੇ ਮਾਫ।
ਗਈਆਂ ਨਹੀਂ, ਚਲੋ ਨਹੀਂ ਕੋਈ ਆ ਹੋਇਆ, ਜਿਹੜੀ ਅੱਜ ਸਾਡੇ ਮਾੜਾ ਮੋਟਾ ਆਹ ਸਾਡੀ ਸੁਣੀ ਆ ਸਰਕਾਰ ਨੇ ਜੀ। ਬਹੁਤ ਖੁਸ਼ੀ ਦੀ ਗੱਲ, ਬਹੁਤ ਬੇਅੰਤ ਖੁਸ਼ੀ ਹੈ ਜੀ।
ਕੀ ਲੱਗਦਾ, ਕਿੰਨੀ ਕੁ ਖੁਸ਼ੀ ਹੈ?
ਮਜਬੂਰੀ ਨਾਲ ਦੇਖੋ, ਮੈਂ ਸਾਹ ਦਾ ਮਰੀਜ਼ ਹੋ ਗਿਆ, ਚਲੋ ਉਹਦੇ ਕਰਕੇ ਮੇਰੇ ਤੋਂ ਵੀ ਭਰੀ ਨਹੀਂ ਗਈ, ਭਰਦਾ ਵੀ ਰਿਹਾ, ਫੇਰ ਵੀ ਵਿੱਚ ਦੀ ਭੁੱਲ ਜਾਂਦੀ। ਬਹੁਤ ਵਧੀਆ ਹੋ ਗਿਆ ਜੀ, ਆਹ ਜਿਹੜਾ ਸਾਡਾ ਖਿਆਲ ਸੁੱਟ ਗਿਆ ਜੀ ਇਹਦੇ ਤੋਂ।